ਫ਼ਿਰੋਜ਼ਪੁਰ ਵਿੱਚ ਚੱਪੇ ਚੱਪੇ ਤੇ ਪੁਲਿਸ, ਸੁਣੋ ਅਜਿਹਾ ਕੀ ਹੋਇਆ। ਦਰਅਸਲ ਅਜਿਹੇ ਨਾਕਿਆਂ ਨੂੰ ਸਰਪ੍ਰਾਈਜ਼ ਨਾਕੇ, ਰੈੱਡ ਅਲਰਟ ਪ੍ਰੋਗਰਾਮ ਕਿਹਾ ਜਾਂਦਾ ਹੈ। ਅੱਜ ਜੇਕਰ ਮਖੂ ਦੀ ਗੱਲ ਕਰਦੇ ਹਾਂ ਤਾਂ ਨੈਸ਼ਨਲ ਹਾਈਵੇ 54 ਨਜ਼ਦੀਕ ਤਕੋਨੀ ਮਖੂ ਵਿਖੇ ਸਰਦਾਰ ਗੁਰਦੀਪ ਸਿੰਘ ਸੰਧੂ ਡੀਐਸਪੀ ਜੀਰਾ ਦੀ ਅਗਵਾਈ ਹੇਠ ਨਾਕਾਬੰਦੀ ਕਰਕੇ ਸ਼ੱਕੀ ਵਾਹਨਾਂ ਦੀ ਚੈਕਿੰਗ ਕੀਤੀ ਗਈ। ਇਸ ਦੌਰਾਨ ਕਈ ਵਾਹਨਾਂ ਦੇ ਚਲਾਨ ਵੀ ਕੱਟੇ ਗਏ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਗੁਰਦੀਪ ਸਿੰਘ ਸੰਧੂ ਡੀਐਸਪੀ ਜੀਰਾ ਨੇ ਦੱਸਿਆ ਕਿ ਸਰਦਾਰ ਭੁਪਿੰਦਰ ਸਿੰਘ ਸੰਧੂ ਐਸਐਸਪੀ ਫ਼ਿਰੋਜ਼ਪੁਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਸਮਾਜ ਵਿਰੋਧੀ ਅਨਸਰਾਂ ਤੇ ਨਕੇਲ ਕੱਸਣ ਲਈ ਸ਼ੱਕੀ ਵਾਹਨਾਂ ਦੀ ਚੈਕਿੰਗ ਕੀਤੀ ਗਈ ਤੇ ਜਿਸ ਵਾਹਨਾਂ ਤੇ ਕਾਲੀਆਂ ਰੀਲਾਂ, ਗਲਤ ਨੰਬਰ ਪਲੇਟਾਂ, ਕਾਗਜ਼ਾਤ ਪੂਰੇ ਨਹੀਂ ਪਾਏ ਗਏ, ਉਹਨਾਂ 20 ਵਾਹਨਾਂ ਦੇ ਕਰੀਬ ਚਲਾਨ ਕੱਟੇ ਗਏ। ਇਸ ਮੌਕੇ ਭੁਪਿੰਦਰ ਸਿੰਘ ਸੰਧੂ ਡੀਐਸਪੀ ਜੀਰਾ ਤੋਂ ਇਲਾਵਾ ਹਰਪ੍ਰੀਤ ਸਿੰਘ ਸੰਧੂ ਰੀਡਰ ਡੀਐਸਪੀ ਜੀਰਾ, ਹਰਜਿੰਦਰ ਸਿੰਘ ASI traffic incharge Makhu, Paramjit Singh ASI, Ajmer Singh ASI ਆਦਿ ਹਾਜ਼ਰ ਸਨ। ਸੋ ਦੇਖਦੇ ਹਾਂ ਮੌਕੇ ਦੀ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ।
ਹਾਂਜੀ ਸਰ, ਜਿਹੜਾ ਨਾਕਾ ਲਗਾਇਆ ਗਿਆ ਹੈ, ਇਹ ਕਿਸ ਲਈ ਲਗਾਇਆ ਗਿਆ ਜੀ?
ਮੈਂ ਡੀਐਸਪੀ ਜੀਰਾ ਗੁਰਦੀਪ ਸਿੰਘ। ਇਹ ਨਾਕੇ ਅਸੀਂ ਸਾਡੇ ਸੀਨੀਅਰ ਅਫੀਸਰ ਸਾਹਿਬਾਨ ਦੇ ਹੁਕਮ ਮੁਤਾਬਕ ਰੂਟੀਨ ਦੇ ਵਿੱਚ ਨਾਕੇ ਲੱਗਦੇ ਆ। ਇਸ ਦੌਰਾਨ ਅਸੀਂ ਗੱਡੀਆਂ ਦੀ ਤੇ ਜੋ ਸ਼ੱਕੀ ਵਿਅਕਤੀ ਨੇ ਉਹਨਾਂ ਦੀ ਚੈਕਿੰਗ ਕੀਤੀ ਜਾਂਦੀ ਹੈ। ਤੇ ਜਿਵੇਂ ਅੱਜ ਵੀ ਅਸੀਂ ਗੱਡੀਆਂ ਦੀ ਚੈਕਿੰਗ ਕੀਤੀ, 20 ਦੇ ਕਰੀਬ ਟ੍ਰੈਫਿਕ ਚਲਾਨ ਕੀਤੇ ਆ। ਤੇ ਇਸ ਤੋਂ ਇਲਾਵਾ ਸ਼ੱਕੀ ਜੋ ਵੀ ਵਹੀਕਲ ਲੰਘਦੇ ਆ ਜਾਂ ਕੋਈ ਵਿਅਕਤੀ ਲੰਘਦੇ ਆ, ਉਹਨਾਂ ਦੀ ਚੈਕਿੰਗ ਕਰਦੇ ਆ, ਤਾਂ ਜੋ ਲੋਕਾਂ ਦੇ ਵਿੱਚ ਜਿਹੜੀ ਆ ਸੁਰੱਖਿਆ ਦੀ ਭਾਵਨਾ ਜਿਹੜੀ ਆ ਬਣੀ ਰਹੇ ਤੇ ਪੁਲਿਸ ਦਾ ਤੇ ਲੋਕਾਂ ਦਾ ਸਹਿਯੋਗ ਬਣੇ।